ਉਹ ਇੱਥੋਂ ਦਾ ਦੇ ਦਿਓ। ਚਾਹੇ ਆਪਣਾ ਕਈ ਵਾਰੀ ਇਹ ਨੈਟ ਨੁੱਟ ਬੰਦ ਵੀ ਕਰ ਦਿੰਦੇ ਆ, ਨਹੀਂ ਚੱਲਦਾ, ਮੋਬਾਈਲਾਂ ਦੇ ਉੱਤੇ ਸੁਨੇਹੇ ਲਾ ਦਿਓ, ਫੋਨ ਕਰਦੇ ਆਲੇ ਦੁਆਲੇ ਪਿੰਡਾਂ ਦੇ ਵਿੱਚ ਸੰਗਤ ਨੂੰ ਵੀ ਭਾਈ ਵੱਧ ਤੋਂ ਵੱਧ ਵੱਧ ਚੜ ਕੇ ਜਿਹੜਾ ਘਰਾਚੋਂ ਬਾਈਪਾਸ ਹੈ, ਘਰਾਚੋਂ ਬਾਈਪਾਸ ਦੇ ਉੱਤੇ ਆਪਾਂ ਰੁਕੇ ਹੋਏ ਆ ਤੇ ਮੋਰਚਾ ਪੱਕਾ ਚੱਲੂਗਾ। ਸਾਰਿਆਂ ਨੂੰ ਅਪੀਲ ਕਰਦੇ ਵੀ ਭਾਈ ਆ ਕੇ ਬਹਿ ਜਾਓ ਵੀਰੇ, ਬਹਿ ਜਾਓ ਯਾਰ, ਬੈਠ ਜਾਓ ਭਰਾ, ਪਿਛਲਿਆਂ ਨੂੰ ਫਿਰ ਦਿਖਦਾ ਨਹੀਂ, ਬਹਿ ਜਾਓ ਬਾਈ, ਬੈਠ। ਬਾਈਪਾਸ ਰੋਡ ਆ ਬਾਈ ਇਹ, ਜਿਹੜਾ ਬਲਵਾਰ ਨੂੰ ਰਾਹ ਜਾਂਦਾ, ਵੇਰਕਾ ਪਲਾਂਟ ਦੇ ਨੇੜੇ ਬਲਵਾਰ ਨੂੰ ਰਾਹ ਜਾਂਦਾ ਬਾਈਪਾਸ ਰਾਣੇ ਵਾਲਾ ਹੈ, ਰਾਣੇ ਵਾਲਾ ਇਹ ਹੈਗੀ ਜਗ੍ਹਾ ਬਾਈ ਦੀ ਆ। ਇਹ ਸੁਨੇਹਾ ਸਾਰਿਆਂ ਨੂੰ ਮੇਰਾ ਵੀਰ ਆਪਦੇ ਤੌਰ ਤੇ ਦੇ ਦਿਓ। ਸੋ ਆਪਾਂ ਗੱਲ ਕਰਦੇ ਆ, ਮੇਰਾ ਵੀਰ ਗੱਲ ਧਿਆਨ ਨਾਲ ਸੁਣ ਲਿਆ ਕਰੋ। ਹੁਣ ਜਦੋਂ ਵਿੱਚ ਬੋਲਣ ਲੱਗ ਜਾਂਦੇ ਆ ਤਾਂ ਜਾਂ ਉੱਠਣ ਬੈਠਣ ਲੱਗ ਜਾਂਦੇ ਆ, ਫਿਰ ਮੇਰੀ ਵੀ ਇਕਾਗਰਤਾ ਜੀ ਭੰਗ ਹੋ ਜਾਂਦੀ ਆ। ਸੋ ਮੈਂ ਗੱਲ ਕਰ ਰਿਹਾ ਸੀ ਕਿ ਜਦੋਂ ਇੱਥੇ ਦੀਪ ਸਿੱਧੂ ਦਾ ਕਤਲ ਹੁੰਦਾ, ਠੀਕ ਆ, ਰੋਹ ਬਹੁਤ ਸੀਗਾ, ਪਰ ਉਹ ਇਹਨਾਂ ਨੇ ਕਿਸੇ ਤਰੀਕੇ ਨਾਲ ਉਹਨੂੰ ਕਹਾਣੀ ਨੂੰ ਹੋਰ ਮੋੜਾ ਦੇ ਕੇ ਉਹਨੂੰ ਦੱਬ ਦਿੱਤਾ ਗਿਆ। ਸਿੱਧੂ ਮੂਸੇਵਾਲੇ ਦਾ ਕਤਲ ਹੁੰਦਾ ਹੈ, ਸਿੱਧੂ ਮੂਸੇਵਾਲੇ ਦਾ ਕਤਲ ਆਪਾਂ ਸਾਰਿਆਂ ਨੂੰ ਪਤਾ ਹੈ ਕਿ ਜਦੋਂ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਕੇ ਤੇ ਉਦੋਂ ਬਾਅਦ ਇਹ ਇਹਦਾ ਜਿਹੜਾ ਅੱਜ ਵੀ ਮੀਡੀਆ ਸਲਾਹਕਾਰ ਬਣਿਆ ਹੋਇਆ ਭਗਵੰਤ ਦਾ ਬਲਤੇਜ ਪੰਨੂ, ਉਹ ਇੱਕ ਖਬਰ ਲੀਕ ਕਰਦਾ, ਸੋਸ਼ਲ ਮੀਡੀਆ ਦੇ ਉੱਤੇ ਚਲਾਉਂਦਾ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਵਾਪਸ ਲੈ ਲਈ ਗਈ ਹੈ। ਤੇ ਇਹ ਗੱਲ ਸਾਬਤ ਹੋ ਚੁੱਕੀ ਹੈ ਉਹਦੇ ਮਾਰਨ ਵਾਲਿਆਂ ਕੋਲੋਂ ਕਿ ਉਹਨਾਂ ਨੇ ਵੀ ਇਹ ਮੰਨਿਆ ਕਿ ਅਸੀਂ ਉਦੋਂ ਹੀ ਅਟੈਕ ਲਾਇਆ ਕੀਤਾ, ਉਦੋਂ ਹੀ ਟਰੈਪ ਲਾਇਆ, ਰੇਕੀ ਕੀਤੀ ਹੈ, ਜਦੋਂ ਸਾਨੂੰ ਪਤਾ ਲੱਗਿਆ ਵੀ ਸਿਕਿਉਰਿਟੀ ਘਟਾ ਦਿੱਤੀ ਗਈ ਆ। ਉਹ ਵਿਚਾਰਾ ਇੱਕ ਬਾਪ, ਇੱਕ ਮਾਂ, ਮੈਂ ਕਹਿੰਦਾ ਉਹਨਾਂ ਦਾ ਪੁੱਤ ਨਹੀਂ ਸੀ, ਉਹ ਪੂਰੇ ਪੰਜਾਬੀਆਂ ਦਾ ਪੁੱਤ ਸੀ, ਚਾਹੇ ਉਹ ਲਹਿੰਦੇ ਪੰਜਾਬ ਦੇ ਪੰਜਾਬੀ ਹੋਣ, ਚਾਹੇ ਚੜ੍ਹਦੇ ਪੰਜਾਬ ਦੇ ਪੰਜਾਬੀ ਹੋਣ।
ਪਰ ਉਹਨੂੰ ਵੀ ਕਿਸੇ ਤਰੀਕੇ ਦੇ ਨਾਲ ਮਸਲੇ ਨੂੰ ਦੱਬ ਦਿੱਤਾ ਗਿਆ। ਮੈਂ ਉਸੇ ਦਿਨ ਹੀ ਇਹ ਗੱਲ ਕਹੀ ਸੀ ਜਿੱਦੇ ਸਿੱਧੂ ਮੂਸੇ ਵਾਲੀ ਲਾਸ਼ ਉਹਦੇ ਘਰੇ ਪਈ ਸੀ, ਮੈਂ ਕਿਹਾ ਸੰਸਕਾਰ ਨਾ ਕਰੋ, ਇਹ ਕਤਲ ਆਮ ਕਤਲ ਨਹੀਂ ਹੈ, ਇਹ ਕਤਲ ਏਜੰਸੀਆਂ ਦਾ ਕਰਾਇਆ ਹੋਇਆ, ਸਟੇਟ ਦਾ ਕਰਾਇਆ ਹੋਇਆ ਕਤਲ ਆ, ਇਹ ਆਮ ਕਤਲ ਨਹੀਂ ਆ। ਕਿਉਂਕਿ ਸਟੇਟ ਨੂੰ, ਏਜੰਸੀਆਂ ਨੂੰ ਪਹਿਲਾਂ ਪਤਾ ਹੁੰਦਾ ਕਿ ਕਿਹੜਾ ਬੰਦਾ ਆਪਣੀ ਨੌਜਵਾਨੀ ਦੇ ਅੰਦਰ ਜਾਗ ਲਾ ਸਕਦਾ ਹੈ, ਕਿਹੜਾ ਬੰਦਾ ਆਉਣ ਵਾਲੇ ਸਮੇਂ ਦੇ ਅੰਦਰ ਆਪਣੇ ਨੌਜਵਾਨ ਲਹਿਰ ਖੜੀ ਕਰ ਸਕਦਾ ਹੁੰਦਾ ਹੈ। ਇਸੇ ਕਰਕੇ ਮੈਂ ਕਹਿਣਾ ਚਾਹੁੰਦਾ ਕਿ ਇਹਨਾਂ ਨੂੰ ਇੱਕ ਏ ਕੇ ਸੰਤਾਲੀ ਵਾਲੇ ਬੰਦੇ ਨਾਲੋਂ ਜ਼ਿਆਦਾ ਡਰ ਲੱਗਦਾ ਹੁੰਦਾ ਹੈ। ਇੱਕ ਜਿਹੜਾ ਬੰਦਾ ਪ੍ਰਚਾਰ ਦੇ ਨਾਲ, ਆਪਣੀ ਗੱਲ ਦੇ ਨਾਲ, ਆਪਣੀ ਦਲੀਲ ਦੇ ਨਾਲ ਆਪਣੇ ਲੋਕਾਂ ਦੇ ਵਿੱਚ ਪ੍ਰਚਾਰ ਕਰਕੇ ਉਹਨਾਂ ਦੇ ਦਿਲਾਂ ਦੇ ਅੰਦਰ ਜਜ਼ਬਾ ਭਰ ਦਿੰਦਾ, ਜਨੂੰਨ ਭਰ ਦਿੰਦਾ ਹੈ। ਦੀਪ ਸਿੱਧੂ ਕੋਲ ਵੀ ਇਹ ਆਪਣੀ ਗੱਲ ਰੱਖਣ ਦੀ ਉਹਦੀ ਸਮਝ, ਉਹਦੀ ਪਕੜ ਸੀਗੀ। ਤੇ ਸਿੱਧੂ ਮੂਸੇਵਾਲੇ ਦੀ ਵੀ ਆਪਾਂ ਗੱਲ ਕਰਦੇ ਹਾਂ ਕਿ ਚਾਹੇ ਸਾਡੀ ਪੱਗ ਦੀ ਗੱਲ ਹੋਵੇ, ਚਾਹੇ ਸਾਡੀ ਮਾਂ ਬੋਲੀ ਦੀ ਗੱਲ ਹੋਵੇ, ਉਹ ਯੋਧਾ ਸਾਡੀ ਗੱਲ ਨੂੰ ਪੂਰੀ ਦੁਨੀਆ 'ਚ ਲੈ ਕੇ ਗਿਆ। ਇਸੇ ਕਰਕੇ ਉਹ ਬੰਦੇ ਹਮੇਸ਼ਾ ਸਰਕਾਰਾਂ ਨੂੰ, ਹਕੂਮਤਾਂ ਨੂੰ ਰੜਕਦੇ ਹੁੰਦੇ ਆ, ਉਹੀ ਬੰਦੇ ਮਰਵਾਏ ਜਾਂਦੇ ਆ। ਵੀ ਏਕੇ ਸੰਤਾਲੀ ਚੱਕੀ ਫਿਰਦੇ ਨੂੰ ਤਾਂ ਕਹਿ ਦੇਣਗੇ ਅੱਤਵਾਦੀ ਆ, ਵੱਖਵਾਦੀ ਆ, ਮਿੰਟ 'ਚ ਮੁਕਾਬਲਾ ਬਣਾ ਕੇ ਮਾਰ ਦੇਣਗੇ। ਅੱਗੇ ਆ ਜਾਓ, ਸਾਡੇ ਨੌਜਵਾਨ ਮੁੰਡੇ ਚੱਕੇ ਗਏ, ਐਨ ਐਸ ਏ ਲਾਈ ਗਈ, ਕਿੱਥੇ ਸਿੱਟੇ ਗਏ? ਡਿਬਰੂਗੜ੍ਹ ਚੱਕ ਕੇ, ਉਹ ਅਸਾਮ ਦੀਆਂ ਜੇਲ੍ਹਾਂ 'ਚ। ਤੇ ਅੱਗੇ ਤੁਸੀਂ ਹੋਰ ਦੇਖੋ, ਉਹਨਾਂ ਦੇ ਕਿਰਦਾਰ ਨੂੰ ਕਿਵੇਂ ਮਾਰਨ ਦੀ ਕੋਸ਼ਿਸ਼ ਕੀਤੀ ਗਈ, ਉਹਨਾਂ ਦੀ ਕਿਰਦਾਰ ਕੁਸ਼ੀ ਕਿਵੇਂ ਕੀਤੀ ਗਈ। ਇਹ ਜੀ ਚੋਲਾ ਲਾ ਕੇ ਭੱਜ ਗਏ ਜੀ, ਇਹ ਸ੍ਰੀ ਸਾਹਿਬ ਸਿੱਟ ਕੇ ਭੱਜ ਗਏ ਜੀ, ਇਹਨਾਂ ਨੇ ਕੇਸ ਕਤਲ ਕਰਾਤੇ ਜੀ। ਲਗਾਤਾਰ ਇਹਨਾਂ ਨੇ ਆਪਣੇ ਮੀਡੀਆ ਦੁਆਰਾ ਇਹ ਵਰਤਾਂਤ ਤੇ ਮਾਹੌਲ ਸਿਰਜਿਆ ਕਿ ਆਉਣ ਵਾਲੇ ਸਮੇਂ ਦੀ ਨੌਜਵਾਨੀ ਇਹਨਾਂ ਨੂੰ ਆਪਣੇ ਆਈਡਲ, ਇਹਨਾਂ ਨੂੰ ਆਪਣੇ ਹੀਰੋ, ਇਹਨਾਂ ਨੂੰ ਆਪਣੇ ਆਗੂ ਨਾ ਮੰਨਣ ਲੱਗ ਜਾਣ। ਇਹਨਾਂ ਦੀ ਕਿਰਦਾਰ ਕੁਸ਼ੀ ਕਰ ਦਿਓ, ਇਹਨਾਂ ਦਾ ਕਿਰਦਾਰ ਇੰਨਾ ਮਾਰ ਦਿਓ ਕਿ ਲੋਕ ਕਹਿਣ ਕਿਹੜਾ ਬੰਦਾ ਸੀ ਯਾਰ, ਇਹਦਾ ਭੱਜ ਗਿਆ ਸੀ, ਇਹ ਸ੍ਰੀ ਸਾਹਿਬ ਸੁੱਟ ਕੇ ਭੱਜ ਗਿਆ ਸੀ, ਇਹ ਚੋਲਾ ਲਾ ਕੇ ਭੱਜ ਗਿਆ ਸੀ। ਸੋ ਇਹ ਪਾਲਿਸੀਆਂ ਨੀਤੀਆਂ ਹੁੰਦੀਆਂ ਨੇ, ਇਹ ਬੰਦੇ ਨੂੰ ਮਾਰਨ ਤੋਂ ਪਹਿਲਾਂ, ਬੰਦੇ ਨੂੰ ਜੇਲ੍ਹ ਸਿੱਟਣ ਤੋਂ ਪਹਿਲਾਂ ਉਹਦੇ ਕਿਰਦਾਰ ਨੂੰ ਮਾਰਦੇ ਆ, ਕਿਉਂਕਿ ਕਿਰਦਾਰ ਹੀ ਹਮੇਸ਼ਾ ਜਿਉਂਦੇ ਰਹਿੰਦੇ ਆ।
ਜਿਹੜੀ ਆ ਸਾਡੀ ਮਿੱਟੀ ਹੈ, ਦੇਹ ਹੈ, ਇਹਦਾ ਸਮੇਂ ਨਾਲ ਸਭ ਨੇ ਉੱਡ ਜਾਣਾ ਇੱਥੋਂ, ਪਰ ਕਿਰਦਾਰ ਹਮੇਸ਼ਾ ਦੁਨੀਆ ਤੇ ਸਦੀਆਂ ਤੱਕ ਜਿਉਂਦੇ ਰਹਿੰਦੇ ਆ। ਇਸੇ ਕਰਕੇ ਜਿਹੜੇ ਜਿਹੜੇ ਬੰਦੇ ਸਾਡੇ ਉੱਠੇ ਆ, ਉਹ ਹਰ ਬੰਦੇ ਨੂੰ ਇਹ ਪਹਿਲਾਂ ਦੇ ਕਿਰਦਾਰ ਨੂੰ ਮਾਰਿਆ ਜਾਂਦਾ। ਜਿਵੇਂ ਦੀਪ ਸਿੱਧੂ ਨੂੰ ਕਿਹਾ ਗਿਆ, ਇਹਦੇ ਨਾਲ ਜੀ ਇੱਕ ਕੋਈ ਕੁੜੀ ਸੀ, ਇਹਦੀ ਗੱਡੀ 'ਚੋਂ ਸ਼ਰਾਬ ਦੀ ਬੋਤਲ ਮਿਲੀ ਜੀ, ਉਹਦੇ ਕਿਰਦਾਰ ਨੂੰ ਮਾਰਿਆ ਗਿਆ। ਫਿਰ ਮੂਸੇ ਵਾਲੇ ਬਾਰੇ ਕਿਹਾ ਗਿਆ, ਇਹ ਤਾਂ ਜੀ ਗੈਂਗਵਾਰ 'ਚ ਮਾਰਤਾ ਜੀ, ਇਹ ਤਾਂ ਦੁਸ਼ਮਣੀ 'ਚ ਮਾਰਿਆ ਗਿਆ ਜੀ, ਇਹ ਫਲਾਨੇ ਗੈਂਗ ਨੇ ਮਾਰਤਾ ਜੀ, ਫਲਾਨੇ ਗੈਂਗਸਟਰ ਨੇ ਮਾਰਤਾ ਜੀ, ਫਲਾਨੇ ਨੇ ਜ਼ਿੰਮੇਵਾਰੀ ਲੈ ਲਈ ਜੀ। ਜ਼ਿੰਮੇਵਾਰੀਆਂ ਦਬਾਉਣ ਵਾਲੇ ਵੀ ਤੁਸੀਂ ਐ, ਤੁਹਾਡੇ ਕੋਲ ਹੀ ਬੈਠੇ ਐ। ਉਹ ਇਹ ਆਪਾਂ ਗੱਲ ਸੁਣਦੇ ਰਹੇ ਆ ਵੀ ਦਰਬਾਰ ਸਾਹਿਬ ਤੇ ਜਦੋਂ ਹਮਲਾ ਹੋਇਆ, ਉਹਨਾਂ ਸਮਿਆਂ ਦੇ ਵਿੱਚ ਕਹਿੰਦੇ ਅਖਬਾਰਾਂ 'ਚ ਖਬਰਾਂ ਲੱਗਦੀਆਂ ਹੁੰਦੀਆਂ ਸੀਗੀਆਂ। ਖਬਰ ਕੀ ਲੱਗਦੀ ਸੀ ਵੀ ਦਰਬਾਰ ਸਾਹਿਬ ਦੇ ਵਿੱਚੋਂ, ਕਮਰਿਆਂ ਦੇ ਵਿੱਚੋਂ ਬੀਬੀਆਂ ਦੀਆਂ ਇਤਰਾਜ਼ ਜੋ ਕੋਈ ਵਸਤੂਆਂ, ਕੋਈ ਚੀਜ਼ਾਂ, ਵਸਤਰ ਮਿਲੇ ਆ। ਸਿੰਘਾਂ ਦੇ ਕਿਰਦਾਰ ਨੂੰ ਦਾਗੀ ਕਿਵੇਂ ਕਰਨਾ ਹੈ ਵੀ ਲੋਕ ਕਹਿਣ ਕਿਹੜੇ ਸਿੰਘ ਸੀ ਓਏ, ਦਰਬਾਰ ਸਾਹਿਬ 'ਚ ਬੈਠੇ ਦਾ ਕੁਛ ਕਰਦੇ ਸੀ। ਸੋ ਵਰਤਾਰੇ ਨੂੰ ਸਮਝਣ ਦੀ ਕੋਸ਼ਿਸ਼ ਕਰੋ ਕਿ ਬੰਦਾ ਇਨਸਾਨ ਆ ਜਿਹੜੀ ਜਿਸਮਾਨੀ ਚੀਜ਼ ਹੈ ਉਨੀ ਖਤਰਨਾਕ ਨਹੀਂ ਆ, ਇਹਨੂੰ ਜਦੋਂ ਮਰਜ਼ੀ ਮਾਰ ਦੇਣਗੇ, ਜਦੋਂ ਮਰਜ਼ੀ ਜੇ ਸਿਰ ਦੇਣਗੇ, ਪਰ ਕਿਰਦਾਰ ਮਾਰਨਾ ਬਹੁਤ ਔਖਾ ਹੁੰਦਾ। ਲੰਘਾ ਦਿਓ ਬਾਈ ਐਂਬੂਲੈਂਸ, ਲੰਘਾ ਦਿਓ। ਕੋਈ ਨਹੀਂ, ਆਪਾਂ ਆਪਾਂ ਰੋਕਣੀ ਨਹੀਂ ਬਾਈ ਐਂਬੂਲੈਂਸ, ਲੰਘਾ ਦਿਓ, ਕੋਈ ਗੱਲ ਕੋਈ ਨਹੀਂ, ਕੋਈ ਨਹੀਂ, ਆਪਾਂ ਲੰਘ ਜਾਓ ਬਾਈ, ਲੰਘੀ ਲੰਘੀ, ਬਹਿ ਜਾਓ, ਕੁਛ ਨਹੀਂ, ਕੋਈ ਨਹੀਂ ਬਾਈ, ਲੰਘੀ ਉਧਰ ਲੰਘੀ ਹੋ। ਤੁਸੀਂ ਦੇਖੋ ਬਾਈ, ਐਨ ਐਸ ਏ ਲੱਗੀਆਂ, ਐਨ ਐਸ ਏ ਲੱਗੀ ਨੂੰ ਵੀ ਸਾਲ ਹੋਣ ਵਾਲਾ ਹੋ ਚੱਲਿਆ, ਸਾਲ ਦੇ ਨੇੜੇ ਹੀ ਆ ਕਰੀਬ ਕਰੀਬ। ਉਹ ਕੇਸ ਦੀ ਸੁਣਵਾਈ ਨਹੀਂ ਹੋ ਰਹੀ ਯਾਰ, ਕੇਸ ਦਾ ਟ੍ਰਾਇਲ ਹੀ ਨਹੀਂ ਚੱਲਿਆ, ਸਰਕਾਰੀ ਵਕੀਲ ਪੇਸ਼ ਹੀ ਨਹੀਂ ਹੁੰਦਾ। ਆਪਾਂ ਗੱਲ ਕਰਦੇ ਹਾਂ ਵੀ ਜਦੋਂ ਬੰਦੇ ਨਾਲ ਧੱਕਾ ਹੁੰਦਾ, ਬੰਦਾ ਇਨਸਾਫ ਦੇ ਲਈ ਕਾਨੂੰਨ ਕੋਲੇ ਜਾਊਗਾ, ਤੇ ਕਾਨੂੰਨ ਵੀ ਗੱਲ ਸਾਡੀ ਕਿੱਥੇ ਸੁਣ ਰਿਹਾ।
ਕਿੱਧਰ ਨੂੰ ਲੈ ਤੁਰੇ ਆ ਗੱਲ ਨੂੰ, ਇਹ ਸਮਝਣ ਦੀ ਕੋਸ਼ਿਸ਼ ਕਰੋ ਵੀ ਇਹ ਦੱਬਣੇ ਐ, ਇਹ ਕੁਚਲਣੇ ਐ, ਮਾਰਨੇ ਐ। ਆਪਾਂ ਕਿਉਂ ਰੜਕਦੇ ਆ? ਕਿਉਂਕਿ ਅਸੀਂ ਅਣਖਾਂ ਨਾਲ, ਗੈਰਤਾਂ ਜੁਰਤਾਂ ਨਾਲ ਜਿਉਣ ਵਾਲੇ ਲੋਕ ਆ, ਅਸੀਂ ਕਿਰਦਾਰਾਂ ਵਾਲੇ ਲੋਕ ਐ। ਇਸੇ ਕਰਕੇ ਸਭ ਤੋਂ ਜ਼ਿਆਦਾ ਆਪਾਂ ਰੜਕਦੇ ਆ ਤੇ ਇਸੇ ਲਈ ਤੁਹਾਡਾ ਲਗਾਤਾਰ ਸ਼ਿਕਾਰ ਵੀ ਖੇਡਿਆ ਜਾਂਦਾ ਹੈ, ਤੁਹਾਡੇ ਕਿਰਦਾਰ ਵੀ ਮਾਰੇ ਜਾਂਦੇ ਆ। ਸੋ ਮੇਰਾ ਵੀਰ, ਗੱਲਾਂ ਬਾਤਾਂ ਬਹੁਤ ਆ, ਪਿੱਛੇ ਮੀਟਿੰਗ ਚ ਕਰਨੀ ਆ ਮੈਂ ਮੈਂ ਦੁਬਾਰਾ ਫੇਰ ਆਪਾਂ ਆਉਨੇ ਆ। ਮੈਂ ਅਪੀਲ ਕਰਦਾ ਸਾਰਿਆਂ ਨੂੰ ਕਿ ਭਰਾ ਬਣ ਕੇ ਸਾਰੇ ਐ ਜਿਉਂਦੇ ਤਿਉਂ ਇੱਥੇ ਜਚੇ ਰਹਿਣਾ, ਡਟੇ ਰਹਿਣਾ, ਜਿੰਨਾ ਚਿਰ ਮਸਲੇ ਦਾ ਹੱਲ ਕੋਈ ਨਹੀਂ ਹੁੰਦਾ। ਤੇ ਨਾਲ ਦੀ ਨਾਲ ਪਿੰਡਾਂ ਦੇ ਵਿੱਚ ਹੋਕੇ ਦਵਾ ਕੇ, ਲੰਗਰ ਪ੍ਰਸ਼ਾਦੇ ਤਿਆਰ ਕਰਕੇ
ਮੰਗਵਾਲ ਪੁਲਿਸ ਪੁਲਿਸ ਵਾਲਿਆਂ ਨੇ ਰੋਕ ਲਿਆ, ਲੰਗਰ ਨਹੀਂ ਆਉਣ ਦਿੰਦੇ।
ਸੋ ਇਹ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਆ ਕਿ ਇਹੋ ਜਿਹੀਆਂ ਵਧੀਕੀਆਂ ਨਾ ਕਰੋ। ਮੰਗਵਾਲ ਪਿੰਡ ਤੋਂ ਲੰਗਰ ਸਾਡਾ ਆ ਰਿਹਾ ਸੀ, ਪੁਲਿਸ ਰੋਕਣ ਰੋਕ ਰਹੀ ਹੈ। ਮਹਿਲਾ ਚੌਂਕ ਵੀ, ਮਹਿਲਾ ਚੌਂਕੀ ਕੋਈ ਪੈਂਦੀ ਆ ਉੱਥੇ, ਉੱਥੇ ਵੀ ਇਹਨਾਂ ਨੇ ਲੰਗਰ ਰੋਕਿਆ। ਰਾਤ ਬੋਹੇ ਬੋਹਾ ਬੁਢਲਾਡਾ ਰਾਤ ਉੱਥੇ ਵੀ ਬੀਬੀਆਂ ਲੰਗਰ ਲਾ ਰਹੀਆਂ ਸੀਗੀਆਂ। ਪਤਾ ਲੱਗਿਆ ਬਾਬੇ ਤੋਂ ਮੈਨੂੰ, ਉਹ ਕਹਿੰਦੇ ਸਾਡੇ ਵੀ ਆ ਕੇ ਪੁਲਿਸ ਲੰਗਰ ਤਿਆਰ ਕਰਦੇ ਨੂੰ ਰੋਕ ਕੇ ਗਈ ਹੈ। ਸੋ ਇਹ ਗੱਲਾਂ ਠੀਕ ਨਹੀਂ ਹੈਗੀਆਂ। ਤੁਸੀਂ ਆ ਜਾਓ ਜੀ, ਬਾਬਾ ਆ ਹੀ ਗਏ। ਬਾਬਾ ਜੀ, ਬਾਬਾ ਜਸਵਿੰਦਰ ਸਿੰਘ ਜੀ ਆ ਗਏ। ਬਿਲਕੁਲ ਹੋ ਰਿਹਾ ਆ। ਬਾਬਾ ਜਸਵਿੰਦਰ ਸਿੰਘ ਜੀ ਖੜੇ ਆ ਬੋਹੇ ਵਾਲੇ। ਇਹ ਕਦੇ ਕੱਲਾ ਲੰਗਰ ਨਹੀਂ ਭਾਈ ਰੋਕਿਆ ਗਿਆ। ਰਾਤ ਚਾਰ ਉੱਥੋਂ ਜਿਹੜੇ ਸਿੰਘ ਸੀਗੇ, ਨਾਲ ਗ੍ਰੰਥੀ ਸਿੰਘ ਸੀ ਇੱਕ, ਉਹਨਾਂ ਨੂੰ ਲਿਜਾ ਕੇ ਪੁਲਿਸ ਨੇ ਕੁੱਟਮਾਰ ਵੀ ਕੀਤੀ ਹੈ। ਇਹ ਅਬਦਾਲੀ ਤੋਂ ਵੀ ਗਾਹਾਂ ਸਾਰਿਆਂ ਨੂੰ ਮਾਤ ਪਾਊ। ਕਿਹੜਾ ਅਬਦਾਲੀ, ਕਿਹੜਾ ਜ਼ਕਰੀਆ, ਕਿਹੜਾ ਬੇਅੰਤਾ, ਸਭ ਸਭ ਨੂੰ ਮਾਤ ਪਾਊਗਾ ਬਾਈ ਇਹ। ਅੱਛਾ, ਹਾਂ, ਅੱਛਾ। ਕੱਲੇ ਬਾਈ ਤੁਹਾਡੇ ਘਰਾਂ ਤੱਕ ਨਹੀਂ ਗੱਲ, ਪੂਰਾ ਸੰਗਰੂਰ ਛੱਡ ਪੂਰਾ ਪੰਜਾਬ ਘੇਰਿਆ ਵਾ ਪੁਲਿਸ ਨੇ। ਥਾਂ ਥਾਂ ਤੇ ਮੁੰਡੇ ਚੱਕ ਕੇ ਥਾਣਿਆਂ 'ਚ ਫੋਨ ਕਰਕੇ ਡਰਾ ਰਹੇ, ਐਸਐਚਓ, ਡੀਐਸਪੀ, ਐਸਪੀ, ਉੱਥੇ ਨਹੀਂ ਜਾਣਾ, ਕੁੱਟ ਪਊ। ਐ ਇੱਥੇ ਆ ਕੇ ਜਦੋਂ ਆਪਾਂ ਤੁਰੇ ਹੋਣੇ ਨੇ ਇੱਧਰੋਂ, ਇੱਥੇ ਆ ਕੇ ਧਮਕਾਉਣ ਲੱਗ ਗਏ ਸੀਗੇ ਤਾਂ ਵੀ ਤੁਸੀਂ ਇਹਦਾ ਕੀਤਾ ਭੁਗਤੋਗੇ। ਆ ਮੈਨੂੰ ਪੱਤਰਕਾਰ ਦਾ ਫੋਨ ਆਇਆ, ਜਸਵੀਰ ਦਾ ਮੁੰਡੇ ਦਾ, ਰਣਜੀਤ ਦਾ, ਗਿੱਦੜਬਾਹੇ ਤੋਂ। ਕਹਿੰਦਾ ਡੀਐਸਪੀ ਸੱਚਬਾਣੀ ਵਾਲਾ ਮੁੰਡਾ, ਕਹਿੰਦਾ ਮੈਨੂੰ ਡੀਐਸਪੀ ਗਿੱਦੜਬਾਹਾ ਫੋਨ ਕਰਕੇ ਕਹਿੰਦਾ ਕਿ ਆਹ ਵੀਡੀਓ ਡਿਲੀਟ ਕਰ ਦੇ, ਤੇਰੇ ਹਿਸਾਬ ਲਾ ਲਾ। ਹੁਣ ਤੇ ਦੇਖੋ ਯਾਰ, ਕਮਾਲ ਦੀ ਗੱਲ ਹੋਈ ਪਈ ਆ। ਰਹਿ ਕੀ ਗਿਆ? ਕਿਹੜਾ ਲੋਕਤੰਤਰ, ਕਿਹੜਾ ਲੋਕਤੰਤਰ ਦੀ ਦੁਹਾਈ ਦਿੰਦੇ ਆ ਇਹ? ਇਹ ਕਹਿੰਦੇ ਆ ਸਾਡੇ ਨਾਲ ਬੀਜੇਪੀ ਐ ਕਰ ਰਹੀ ਹੈ, ਮੋਦੀ ਐ ਕਰ ਰਿਹਾ ਹੈ, ਸਾਡੇ ਬੰਦੇ ਫੜ ਰਿਹਾ ਹੈ, ਈਡੀ ਨੂੰ ਮਗਰ ਪਾਇਆ ਹੋਇਆ ਹੈ, ਸਾਡੀ ਮੇਅਰ ਦੀ ਚੋਣ ਲੁੱਟ ਕੇ ਲੈ ਗਿਆ ਚੰਡੀਗੜ੍ਹ ਚੋਂ, ਉੱਥੇ ਬੀਜੇਪੀ ਦਾ ਦਫ਼ਤਰ ਘੇਰੀ ਬੈਠੇ ਸੀ ਕੱਲ ਦਿੱਲੀ। ਇਹ ਕਹਿੰਦੇ ਲੋਕਤੰਤਰ ਮਾਰਿਆ ਗਿਆ ਜੀ, ਕੁੱਟਿਆ ਗਿਆ ਜੀ, ਦੱਬਿਆ ਗਿਆ ਜੀ, ਅਸੀਂ ਸੁਪਰੀਮ ਕੋਰਟ ਜਾਵਾਂਗੇ ਜੀ। ਤੇ ਇੱਥੇ ਕਿਹੜਾ ਆ ਕੀ ਹੋ ਰਿਹਾ ਆ? ਲੋਕਤੰਤਰ ਤੁਸੀਂ ਪੱਤਰਕਾਰ ਤੱਕ ਨਹੀਂ ਬਖਸ਼ੇ, ਆਮ ਨੌਜਵਾਨ ਨਹੀਂ ਬਖਸ਼ੇ, ਮੀਡੀਆ ਤੁਸੀਂ ਸਾਰਾ ਦੱਬ ਲਿਆ, ਆਵਾਜ਼ਾਂ ਤੁਸੀਂ ਦੱਬ ਰਹੇ ਹੋ, ਝੂਠੇ ਮੁਕੱਦਮੇ ਤੁਸੀਂ ਦਰਜ ਕਰ ਰਹੇ ਹੋ, ਜੇਲ੍ਹਾਂ 'ਚ ਛੱਡ ਥਾਣਿਆਂ 'ਚ ਤੁਸੀਂ ਢਾਹ ਰਹੇ ਹੋ। ਯਾਰ ਕਿਹੜੇ ਲੋਕਤੰਤਰ ਦੀ ਗੱਲ ਕਰਦੇ ਆ ਬਈ ਬੰਦੇ? ਹਾਂ ਬਾਈ, ਕੀ ਕਹਿਣਾ ਚਾਹੁੰਦਾ? ਹਾਂਜੀ, ਚਲੋ ਆਪਾਂ ਮੁੱਦੇ ਦੀ ਗੱਲ ਕਰਦੇ ਹਾਂ ਵੀਰੇ, ਮੁੱਦੇ ਦੀ ਗੱਲ ਕਰਦੇ ਹਾਂ ਮੇਰਾ ਵੀਰ, ਮੁੱਦੇ ਦੀ ਗੱਲ ਕਰਦੇ ਹਾਂ ਆਪਾਂ। ਉਹ ਅਸੀਂ ਅਸੀਂ ਬਾਰ-ਬਾਰ ਇਹ ਪ੍ਰਸ਼ਾਸਨ ਖੜਾ ਬੇਨਤੀ ਕਰਦੇ ਹਾਂ, ਅਸੀਂ ਪੰਜਾਬ ਦੇ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਹਾਂ, ਉਹ ਭਰਾਵਾ ਜਿੰਨਾ ਜ਼ੋਰ ਇਹਨਾਂ ਨੂੰ ਦੱਬਣ ਤੇ ਲਾ ਰਿਹਾ ਹੈ, ਓਏ ਓਨਾ ਜ਼ੋਰ ਚਿੱਟਾ ਦੱਬਣ ਤੇ ਲਾ ਲਾ ਯਾਰ। ਉਹ ਰੋਜ਼ ਰੋਜ਼ ਨੌਜਵਾਨੀ ਮਰਦੀ ਆ, ਰੋਜ਼ ਅੱਠ ਤੋਂ ਦਸ ਮੁੰਡੇ ਰੋਜ਼ ਚਿੱਟੇ ਦਾ ਟੀਕਾ ਲਾ ਕੇ ਮਰਦੇ ਆ, ਦੇਖਦੇ ਨਹੀਂ? ਇਹਦਾ ਕਹਿੰਦਾ ਹੁੰਦਾ ਸੀਗਾ ਕਿ ਸਿਵਿਆਂ ਦੀਆਂ ਲਾਟਾਂ ਉੱਚੀਆਂ ਹੋ ਗਈਆਂ, ਚੁੱਲ੍ਹਿਆਂ ਦੀਆਂ ਅੱਗਾਂ ਬੁਝ ਗਈਆਂ। ਹਵਾਈ ਜਹਾਜ਼ਾਂ ਦੇ ਜਾਂਦੇ ਲੀਡਰਾਂ ਨੂੰ ਚੁੱਲ੍ਹਿਆਂ ਦੀਆਂ ਅੱਗਾਂ ਨਹੀਂ ਦਿਖਦੀਆਂ, ਸਿਵਿਆਂ ਦੀਆਂ ਲਾਟਾਂ ਨਹੀਂ ਦਿਖਦੀਆਂ, ਅੱਜ ਤੈਨੂੰ ਕਿਉਂ ਨਹੀਂ ਦਿਖਦੀਆਂ ਭਾਈ? ਪਰ ਕਸੂਰ ਭਾਈ ਸਾਡਾ ਹੀ ਹੈ। ਹੁਣ ਆਹ ਤੁਸੀਂ ਦੇਖ ਲਿਓ, ਕੋਈ ਮਾੜੇ ਮੋਟੇ ਕੰਮਾਂ ਪਿੱਛੇ ਕੋਈ ਗਲੀ ਬਣਾਤੀ, ਕੋਈ ਨਾਲੀ ਬਣਾਤੀ, ਕੋਈ ਮਾੜਾ ਮੋਟਾ ਲਾਇਸੈਂਸ ਬਣਾਤਾ, ਕੋਈ ਮਗਰ ਪੂਛ ਲਾਤੀ, ਤੂੰ ਪਿੰਡ ਦਾ ਇਕਾਈ ਦਾ ਪ੍ਰਧਾਨ ਹੈ, ਤੂੰ ਸਰਕਲ ਪ੍ਰਧਾਨ ਹੈ, ਤੂੰ ਜਨਰਲ ਸਕੱਤਰ ਹੈ। ਕੋਈ ਫੋਟੋ ਕਰਾ ਕੇ ਆਪ ਆ ਕੇ ਕਿਸੇ ਦੇ ਵਿਆਹ 'ਚ ਆ ਕੇ ਫੋਟੋਆਂ ਕਰਾ ਲਈਆਂ, ਉਹ ਵੀ ਖੁਸ਼ ਹੋ ਜਾਂਦਾ ਵੀ ਸਾਡੇ ਦਾ ਮੁੱਖ ਮੰਤਰੀ, ਮੰਤਰੀ, ਐਮਐਲਏ ਵਿਆਹ 'ਚ ਆਇਆ ਸੀ।
ਜਿਹੜੇ ਪਿੰਡਾਂ ਵਾਲੇ ਲੀਡਰ ਨੇ ਪਹਿਲਾਂ ਤਾਂ ਬੇੜਾ ਉਹਨਾਂ ਦੀ ਬਹਿੰਦਾ, ਉਹਨਾਂ ਦੀ ਗੱਲ ਲੱਗਣਾ ਪੈਂਦਾ, ਉਹਨਾਂ ਦੀ ਬੇੜਾ ਬਹਿੰਦਾ ਪਹਿਲਾਂ ਪਿੰਡ ਵਾਲੇ।
ਜਿਹੜੇ ਪਿੰਡ ਵਾਲੇ ਆ ਪਹਿਲਾਂ ਉਹਨਾਂ ਨੂੰ ਖੜਾ ਕੇ ਸਾਰਾ ਪਿੰਡ ਇਕੱਤਰ ਕਰੋ, ਉਹਨਾਂ ਨੂੰ ਪੁੱਛੋ ਸਵਾਲ ਇਹ। ਉਹ ਨਹੀਂ, ਇਹ ਹੋਰ ਆ ਯਾਰ, ਜਾਣ ਜਾਣ ਕੇ ਕਿਵੇਂ ਯਾਰ। ਉਹ ਨਹੀਂ, ਐਂਬੂਲੈਂਸ ਤਾਂ ਇੱਥੋਂ ਦੀ ਸੌ ਲੰਘਦੀ ਹੋਣੀ ਇੱਕ ਦਿਨ।
ਰਾਹ ਹੈਗਾ ਜੀ, ਰਾਹ ਹੈਗਾ, ਅੱਗੇ ਵਾਧੂ ਰਹੋ। ਅੱਗੇ ਪਿੱਛੇ ਆਪਾਂ ਨੂੰ
ਦੇਖੋ, ਆਪਾਂ ਇਸ ਗੱਲ 'ਚ ਨਹੀਂ ਪੈਣਾ, ਕੱਲ ਨੂੰ ਅਗਲਾ ਕਹੇ ਮਰੀਜ਼ ਰੋਕੀ ਗਏ ਆ ਯਾਰ। ਹਾਂ, ਹਾਈਵੇ ਵੱਡਾ ਹਾਈਵੇ ਚੰਡੀਗੜ੍ਹ ਨੂੰ ਪਟਿਆਲੇ ਨੂੰ ਕਿੰਨੇ ਮਰੀਜ਼ਾਂ ਨੇ ਜਾਣਾ ਯਾਰ। ਆਪਾਂ ਇਹ ਬਹਾਨਾ ਨਹੀਂ ਇਹਨਾਂ ਨੂੰ ਬਣਨ ਦੇਣਾ ਵੀ ਇਹਦਾ ਜੀ ਮਰੀਜ਼ਾਂ ਨੂੰ ਤੰਗ ਕਰਦੇ ਆ। ਇਹਦਾ ਬੰਦੇ ਲੱਗੇ ਹੋਏ ਇਹਨਾਂ ਨੇ ਕਿ ਸੜਕਾਂ ਤੇ ਬਹਿ ਜਾਂਦੇ, ਲੋਕਾਂ ਨੂੰ ਤੰਗ ਕਰਦੇ ਆ। ਇਹਦਾ ਮੌਕਾ ਮਿਲੂਗਾ ਇਹਨਾਂ ਨੂੰ। ਬਹੁਤ ਕੁਝ ਕਰਨਗੇ, ਮੈਂ ਦੱਸੀ ਜਾਂਦਾ ਵੀ ਇਹ ਬਹੁਤ ਕੁਝ ਕਰਨਗੇ ਭਰਾ ਮੇਰਿਆ, ਪਰ ਆਪਾਂ ਸ਼ਾਂਤੀ ਤੋਂ, ਜਾਬਤੇ ਤੋਂ ਇਹਨਾਂ ਦੇ ਜ਼ਬਰ ਦਾ ਸਬਰ ਨਾਲ ਮੁਕਾਬਲਾ ਕਰਨਾ। ਮੈਂ ਵਾਰ-ਵਾਰ ਇੱਕੋ ਹੀ ਤੁਹਾਨੂੰ ਬੇਨਤੀ ਕਰਦਾ, ਕੋਈ ਗੱਲ ਨਹੀਂ, ਸਾਡੇ ਕੋਲ ਬਹੁਤ ਵੱਡੀਆਂ ਉਦਾਹਰਨਾਂ ਨੇ। ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕਰਕੇ ਦਿਖਾਇਆ ਸੀ ਤੇ ਜ਼ੁਲਮ ਦੀ ਜੜ ਪੱਟੀ ਸੀ। ਨੌਵੇਂ ਪਾਤਸ਼ਾਹ ਗੁਰੂ ਤੇਗ ਬਹਾਦਰ ਨੇ ਜ਼ਬਰ ਦਾ ਮੁਕਾਬਲਾ ਸਬਰ ਨਾਲ ਕੀਤਾ ਤੇ ਜ਼ੁਲਮ ਦੀ ਜੜ ਪੱਟ ਕੇ ਉਹ ਮਾਰੀ ਸੀ। ਸੋ ਇਸ ਕਰਕੇ ਸਾਡੇ ਕੋਲ ਸਬਰ ਤੇ ਜ਼ਬਰ ਦੀ ਜਿਹੜੀ ਬਹੁਤ ਵੱਡੀ ਉਦਾਹਰਨ ਹੈ, ਇਹ ਸਾਡੇ ਕੋਲ ਦੁਨੀਆ ਦੇ ਵਿੱਚ ਕੋਈ ਉਦਾਹਰਨ ਨਹੀਂ ਹੋਣੀ ਐਸੀ। ਇਸ ਕਰਕੇ ਕੋਈ ਗੱਲ ਨਹੀਂ, ਇਹ ਜੋ ਮਰਜ਼ੀ ਕਰਨ, ਆਪਾਂ ਇੱਥੇ ਸਬਰ ਦੇ ਨਾਲ ਸ਼ਾਂਤੀ ਜਾਬਤੇ ਨਾਲ ਬੈਠੇ ਰਹਿਣਾ। ਅਗਲੀ ਸਟੇਜ ਦੀ ਕਾਰਵਾਈ ਮੇਰਾ ਵੀਰ ਚੱਲਦੀ ਰਹੂਗੀ ਤੇ ਸੁਣੀ ਚੱਲਿਓ ਧਿਆਨ ਨਾਲ ਜਿਹੜੀਆਂ ਮੇਰੀਆਂ ਬੇਨਤੀਆਂ ਉਹਨਾਂ ਤੇ ਗੌਰ ਕਰਕੇ ਲੰਗਰ ਪ੍ਰਸ਼ਾਦੇ ਬਿਸਤਰੇ ਉਹ ਸਾਰੇ ਮੇਰਾ ਵੀਰ ਪਿੰਡਾਂ 'ਚ ਹੋਕੇ ਦੇ ਕੇ ਆਲੇ ਦੁਆਲੇ ਮੰਗਾ ਲਓ ਭਰਾ ਬਣ ਕੇ।
ਆਪ ਮੁੰਡਾ ਰਿਸ਼ਤੇਦਾਰ ਆ ਪੁਲਿਸ ਵਾਲਾ, ਉਹਨੇ ਇਹਨਾਂ ਨੂੰ ਰੋਕਿਆ ਗਿਆ ਪਹਿਲਾਂ, ਫਿਰ ਇਹਨਾਂ ਦੇ ਗੱਲ ਵੀਹ ਜਣੇ ਪੁਲਿਸ ਵਾਲੇ ਲਾਏ ਇਹਨਾਂ ਨੂੰ ਰੋਕਣ ਖਾਤਰ। ਨਾਲੇ
ਬਹੁਤ ਕੁਛ ਕੀਤਾ ਵੀਰੇ, ਮੈਂ ਮੁੰਡਿਆਂ ਦੀਆਂ ਢੂਈਆਂ ਕੁੱਟਤੀਆਂ।
ਇਹਨੂੰ ਬੋਲਣ ਦਾ ਮੌਕਾ ਦਿਓ ਕੁੜੀ।
ਲੈ ਬੋਲ ਬੋਲ ਭੈਣੇ, ਬੋਲੋ, ਬੁਲਾ ਦੇ ਬਾਈ। ਮੈਂ ਆਉਣਾ ਬਾਈ, ਸੁਣ ਲਓ।
ਧੰਨਵਾਦ ਜੀ। ਆ ਇੱਕ ਮਿੰਟ।
ਅਸੀਂ ਵੀ ਦਸ ਵਜੇ ਆਏ ਸੀਗੇ ਇਹਨਾਂ ਦੇ ਵੀਰ ਦੇ ਦਰਸ਼ਨ ਕਰ, ਸੰਗ ਦੇ ਦਰਸ਼ਨ ਕਰਨ ਲਈ, ਭਾਣੇ ਸਿੱਧੂ ਦੀ ਲੜਾਈ ਲੜਨ ਲਈ ਆਈਆਂ ਸੀਗੀਆਂ। ਦੋ ਸੌ ਬੰਦੇ ਦੇ ਵਿੱਚ ਦੋ ਦੋ ਲੇਡੀਜ਼ ਸੀ ਅਸੀਂ। ਸਾਡੇ ਉੱਪਰ ਪੁਲਿਸ ਵਾਲਿਆਂ ਨੇ ਇੱਟਾਂ ਰੋੜੇ ਵੀ ਮਾਰੇ ਆ, ਡੰਡੇ ਵੀ ਮਾਰੇ ਆ, ਸਾਨੂੰ ਫੜ ਕੇ ਉੱਥੇ ਪਰਚਿਆਂ ਧਮਕੀਆਂ ਵੀ ਦਿੱਤੀਆਂ ਗਈਆਂ ਨੇ, ਲੇਕਿਨ ਅਸੀਂ ਡਰਨਾ ਨਹੀਂ ਆ। ਮੈਂ ਬੀਬੀਆਂ ਨੂੰ ਬੇਨਤੀ ਕਰਦੀ, ਜ਼ਮੀਰ ਜਾਗਦੀ ਰੱਖੋ ਇੱਥੇ ਵੀਰ ਵਾਸਤੇ ਲੜਨ ਲਈ, ਠੀਕ ਹੈ ਜੀ। ਤੇ ਸਾਡੇ ਤੇ ਇੱਕ ਸਾਡਾ ਰਿਸ਼ਤੇਦਾਰ ਆ ਐਸਐਚਓ ਮਾਮੇ ਦਾ ਮੁੰਡਾ, ਉਸ ਬੰਦੇ ਨੇ ਸਾਨੂੰ ਧਮਕੀ ਦਿੱਤੀ, ਸਾਨੂੰ ਸੂਏ ਦੇ ਉੱਪਰ ਦੀ ਪਰ ਵੀ ਭਜਾਇਆ, ਲੇਕਿਨ ਅਸੀਂ ਫੇਰ ਵੀ ਇੱਥੇ ਆਉਣ ਦੀ ਹਿੰਮਤ ਰੱਖੀ, ਕਿਉਂਕਿ ਅਸੀਂ ਮਿਲਣਾ ਲੱਖੇ ਸਿਧਾਣੇ ਨੂੰ, ਵੀਰ ਨੂੰ ਮਿਲਣਾ ਹੀ ਤੇ ਮਿਲ ਕੇ ਜਾਣਾ। ਧਰਨੇ ਵਿੱਚ ਹਾਜ਼ਰੀ ਲਵਾ ਕੇ ਜਾਵਾਂਗੇ, ਜਦੋਂ ਤੱਕ ਧਰਨਾ ਚੱਲੂਗਾ ਜਾਰੀ ਰੱਖਾਂਗੇ।
ਧੰਨਵਾਦ ਜੀ ਸਾਰਿਆਂ ਦਾ, ਧੰਨਵਾਦ ਭਰਾਵੋ। ਬੈਠੋ, ਸ਼ਾਂਤੀ ਦਾ ਮਾਹੌਲ ਬਣਾ ਕੇ ਰੱਖੋ, ਸ਼ਾਂਤੀ ਨਾਲ ਜਿੱਤਾਂਗੇ। ਵੱਡੇ ਕਾਫਲੇ ਆ ਰਹੇ ਨੇ। ਜਿਹੜਾ ਲੰਗਰ ਦਾ ਪ੍ਰਬੰਧ ਹੈ, ਘਰਾਂ 'ਚ ਹੀ ਦਸ ਦਸ ਪ੍ਰਸਾਦੇ ਤਿਆਰ ਕਰੋ, ਡਾਲੀ ਕਰ ਲਿਓ ਆਪਣੇ, ਲੰਗਰ ਦਾ ਹੀਲਾ ਤਾਂ ਇਸੇ ਤਰ੍ਹਾਂ ਵੀ ਹੋ ਜਾਊਗਾ।
ਬਾਈ ਜੀ, ਪਿੱਛੇ ਟਰਾਲੀ ਵਾਲੀ ਸਾਈਡ ਨਹੀਂ ਜਾਣਾ ਕਿਸੇ ਨੇ। ਬਾਈ ਇੱਧਰ ਬਾਈ ਲੱਖਾ ਸਿਧਾਣਾ ਬੈਠਾ, ਉਹ ਸਾਈਡ ਕਿਸੇ ਨੇ ਨਹੀਂ ਜਾਣਾ, ਹੱਥ ਬੰਨ ਕੇ ਬੇਨਤੀ ਹੈ। ਇੱਕ ਬਾਈ ਪੁਲਿਸ ਨੇ ਫੜੇ ਨੇ ਦੋ ਮੁੰਡੇ, ਹਰਮਨ ਸਿੰਘ ਝਾੜੋ ਤੋਂ ਤੇ ਜਤਿੰਦਰ ਬਾਈ ਸੰਗਰੂਰ ਤੋਂ। ਜੇ ਉਹ ਧਰਨੇ 'ਚ ਪਹੁੰਚ ਗਏ, ਆ ਕੇ ਸਾਡੇ ਨਾਲ ਸੰਪਰਕ ਕਰਨ। ਦੂਸਰੀ ਬੇਨਤੀ ਬਾਈ, ਕਿਸੇ ਦਾ ਕੀਪੈਡ ਵਾਲਾ ਮੋਬਾਈਲ ਡਿੱਗਿਆ, ਇੱਕ ਕਿਸੇ ਦੇ ਪੈਸੇ ਨੇ ਬਾਈ ਮੇਰੇ ਕੋਲੇ ਨੇ, ਆਪਦੀ ਨਿਸ਼ਾਨੀ ਦੱਸ ਕੇ ਆਪਦੇ ਪੈਸੇ ਤੇ ਮੋਬਾਈਲ ਮੇਰੇ ਤੋਂ ਲੈ ਲਿਓ ਬਾਈ। ਪੈਸੇ ਡਿੱਗੇ ਨੇ ਕਿਸੇ ਵੀਰ ਦੇ, ਇੱਕ ਮੋਬਾਈਲ ਹੈ।